ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਉਸੇ ਹੀ ਸਿਲਸਿਲੇ ਦੇ ਤਹਿਤ, ਜਿਸ ਸਿਲਸਿਲੇ ਤਹਿਤ ਆਪਾਂ ਹਰੇਕ ਸੰਡੇ ਜਾਂ ਸੈਟਰਡੇ ਨਿਕਲਦੇ ਹਾਂ ਵੀ ਕੋਈ ਇਹੋ ਜਗ੍ਹਾ ਵੇਖਣ ਵਾਸਤੇ ਜਿੱਥੇ ਲੋਕ ਬਹੁਤ ਘੱਟ ਆਉਂਦੇ ਨੇ। ਜਿਹੜਾ ਅੱਜ ਲੋਕੇਸ਼ਨ ਤੇ ਉੱਤੇ ਚੱਲੇ ਹਾਂ, ਉੱਥੇ ਟੋਟਲ ਜਿਹੜੀਆਂ ਦੋ ਜਗ੍ਹਾ ਨੇ, ਅਸਲ ਦੇ ਵਿੱਚ ਤਿੰਨ ਜਗ੍ਹਾ ਨੇ ਇਹੋ ਜਿਹੀਆਂ ਵੇਖਣ ਵਾਲੀਆਂ ਜਿਨ੍ਹਾਂ ਦੇ ਬਾਰੇ ਬਹੁਤ ਹੀ ਘੱਟ ਲੋਕ ਜਾਣਦੇ ਨੇ। ਇੱਕ ਜਗ੍ਹਾ ਵਾ ਜਿਹਨੂੰ ਕਿਹਾ ਜਾਂਦਾ LABRADOR PARK, ਅਤੇ LABRADOR PARK ਦਾ ਜਿਹੜਾ ਪੁਰਾਣਾ ਨਾਂ ਸੀ ਉਹਨੂੰ ਕਿਹਾ ਜਾਂਦਾ ਸੀ ਫੋਰਟ ਪਾਸਿਰ ਪੰਜਿੰਗ, ਯਾਨੀ ਪਾਸਿਰ ਪੰਜਿੰਗ ਦਾ ਕਿਲ੍ਹਾ। ਇੱਕ ਤੇ ਵੇਖਾਂਗੇ ਉਹ, ਦੂਜਾ ਵੇਖਾਂਗੇ ਜਿਸ ਤਰ੍ਹਾਂ ਆਪਾਂ ਇੱਕ ਪਹਿਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਸਿੰਗਾਪੁਰ 'ਚ ਟੋਟਲ ਜਿਹੜੇ 5 ਲਾਈਟ ਹਾਊਸ ਨੇ, ਉਹਨਾਂ 'ਚੋਂ ਜਿਹੜਾ ਇੱਕ ਲਾਈਟ ਹਾਊਸ ਆ ਜਿਹਨੂੰ ਬੈਰਲਾਇਰ ਲਾਈਟ ਹਾਊਸ ਕਰਕੇ ਨਾਂ ਨਾਲ ਜਾਣਿਆ ਜਾਂਦਾ, ਉਹ ਇੱਥੇ ਆ। ਅਤੇ ਤੀਜੀ ਗੱਲ ਕਰਾਂਗੇ ਦਾ ਡਰੈਗਨ ਟੁੱਥ, ਯਾਨੀ ਕਿ ਡਰੈਗਨ ਦਾ ਜਬਾੜਾ ਜਾਂ ਜਿਹੜਾ ਡਰੈਗਨ ਦਾ ਹੈਗਾ ਵਾ ਰੱਬ ਭਲਾ ਕਰੇ ਮੂੰਹ। ਸੋ ਇਹ ਤਿੰਨੇ ਚੀਜ਼ਾਂ ਵੇਖਣ ਵਾਸਤੇ ਆਪਾਂ ਅੱਜ ਆਏ ਹਾਂ ਅਤੇ ਤਿੰਨੇ ਚੀਜ਼ਾਂ ਸਾਰੀਆਂ ਇੱਕੋ ਹੀ ਜਗ੍ਹਾ ਦੇ ਉੱਤੇ ਆ ਅਤੇ ਆਪਾਂ ਆਲਰੇਡੀ ਪਹੁੰਚ ਚੁੱਕੇ ਹਾਂ। ਸੋ ਵੇਖਦੇ ਹਾਂ, ਦਰਸ਼ਨ ਮੇਲੇ ਕਰਦੇ ਤੇ ਨਾਲ ਜਾਣਦੇ ਹਾਂ ਇਹਦੀ ਥੋੜ੍ਹੀ ਬੜੀ ਕਹਾਣੀ। ਸੋ ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਜੇ ਫਰੇਮ ਦੇ ਵਿੱਚ ਇਸ ਸਮੇਂ ਜਿਹੜੀ ਪਾਰਕ ਦੀ ਸਾਫ਼ ਸਫਾਈ ਚੱਲ ਰਹੀ ਆ ਅਤੇ ਜਿਹੜੇ ਹੈਗੀ ਆ ਟਰੀ ਉਹਨਾਂ ਨੂੰ ਟ੍ਰਿਮ ਕੀਤਾ ਜਾ ਰਿਹਾ। ਅਤੇ ਜਦੋਂ ਆਪਾਂ ਇੱਧਰਲੇ ਪਾਸੇ ਕੋਸਟ ਲਾਈਨ ਦੇ ਉੱਤੇ ਨਿਗਾਹ ਮਾਰਦੇ ਹਾਂ ਤੇ ਉਰਲੇ ਪਾਸੇ ਸਾਰਾ ਸਮੁੰਦਰ ਹੀ ਦੀਂਹਦਾ ਵਾ। ਸੋ ਇਹ ਸਿੰਗਾਪੁਰ ਦੀ ਕੋਸਟ ਲਾਈਨ ਆ, ਕਾਫੀ ਦੂਰ ਤੱਕ ਫੈਲੀ ਹੋਈ ਆ। ਉਹ ਜਿਹੜਾ ਸਾਹਮਣੇ ਵੱਡੀਆਂ ਵੱਡੀਆਂ ਕਰੇਨਾਂ ਦਿਸ ਰਹੀਆਂ ਵਾ, ਉਹ ਕਰੇਨਾਂ ਹੈਗੀਆਂ ਜਿੱਥੇ ਜਿਹੜੇ ਸ਼ਿਪ ਲੋਡ ਤੇ ਅਨਲੋਡ ਹੁੰਦੇ ਨੇ, ਕੰਟੇਨਰ ਸ਼ਿਪ। ਸੋ ਇਹ ਸਿੰਗਾਪੁਰ ਦੀ ਕੋਸਟ ਲਾਈਨ ਆ। ਅਤੇ ਜੇ ਇਸ ਰੋਡ ਦੇ ਐਂਡ ਤੱਕ ਵੇਖੀਏ ਤਾਂ ਮੇਰੇ ਸੱਜੇ ਹੱਥ ਹੈਗਾ ਵਾ ਫੋਰਟ ਪਾਸਿਰ ਪੰਜੰਗ, ਜਿਹਨੂੰ ਹੁਣ LABRADOR PARK ਦੇ ਨਾਂ ਨਾਲ ਜਾਣਿਆ ਜਾਂਦਾ ਵਾ। ਇੱਕ ਉੱਚੀ ਪਹਾੜੀ 'ਤੇ ਵਸਿਆ ਹੋਇਆ ਕਿਲ੍ਹਾ। ਅਤੇ ਜਦੋਂ ਆਪਾਂ ਕੈਮਰੇ ਨੂੰ ਘੁਮਾ ਕੇ ਅਤੇ ਫਰੇਮ ਲੈ ਕੇ ਜਾਂਦੇ ਹਾਂ ਇਸ ਪਾਸੇ, ਇਸ ਪਾਸੇ ਤੁਹਾਨੂੰ ਦਿਸਣ ਡਿਆ ਵਾ ਇੱਕ ਪਹਾੜੀ, ਉਹਨੂੰ ਕਿਹਾ ਜਾਂਦਾ ਵਾ ਫੋਰਟ ਸਿਲਿਸੋ, ਜਿਹੜਾ ਕਿ ਸੰਤੋਸੇ ਦੇ ਵਿੱਚ ਆ। ਠੀਕ ਆ। ਉਹ ਸਾਹਮਣੇ ਜਿਹੜਾ ਔਰੇਂਜ ਕਲਰ ਦਾ ਮੇਰੇ ਫਰੇਮ ਦੇ ਵਿੱਚ ਆ ਰਿਹਾ ਵਾ, ਉਹ ਹੈਗਾ ਵਾ ਲਾਈਟ ਹਾਊਸ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਲ੍ਹੇ ਦੀ। ਸੋ ਜਿਹੜਾ ਇਹ ਕਿਲ੍ਹਾ ਵਾ, ਇਹਨੂੰ ਫੋਰਟ ਪਾਸਿਰ ਪੰਜੰਗ ਦੇ ਨਾਂ ਨਾਲ ਜਾਣਿਆ ਜਾਂਦਾ ਵਾ। ਇਹ ਬਿਲਡ ਵਾਹਵਾ 18ਵੀਂ ਸੈਂਚੁਰੀ 19ਵੀਂ ਸੈਂਚੁਰੀ ਦੇ ਵਿੱਚ ਬਣਿਆ ਸੀ। ਬ੍ਰਿਟਿਸ਼ ਨੇ ਜਿਹੜੇ ਦੋ ਕਿਲ੍ਹੇ ਆ, ਇੱਕ ਫੋਰਟ ਸਿਲਿਸੋ ਅਤੇ ਇੱਕ ਫੋਰਟ ਪਾਸਿਰ ਪੰਜੰਗ, ਸਿੰਗਾਪੁਰ ਦੀ ਕੋਸਟ ਲਾਈਨ ਨੂੰ ਡਿਫੈਂਡ ਕਰਨ ਵਾਸਤੇ ਇਹ ਦੋਵੇਂ ਕਿਲ੍ਹੇ ਬਣਾਏ ਅਤੇ ਇਹਨਾਂ ਦੇ ਉੱਤੇ ਜਿਹੜੀ ਸੀ ਤੋਪਬੰਦੀ ਕੀਤੀ ਗਈ ਅਤੇ ਵੱਡੇ ਵੱਡੇ ਜਿਹੜੇ ਆ ਬਣਾਏ ਗਏ, ਕੀ ਇਹਨੂੰ ਆਂਦੇ ਆ, ਮੋਰਚੇ। ਸੋ ਮੋਰਚੇ ਵੇਖਾਂਗੇ ਆਪਾਂ ਬਣੇ ਹੋਏ। ਸੋ ਆਓ ਤੁਰੇ ਚੱਲਦੇ ਹਾਂ ਤੇ ਨਾਲ ਵੇਖਦੇ ਹਾਂ ਇਸ ਜਗ੍ਹਾ 'ਤੇ। ਥੋੜ੍ਹਾ ਜਿਹਾ ਅਗਾਂਹ ਆ ਕੇ ਬੱਚਿਆਂ ਦੇ ਖੇਡਣ ਵਾਸਤੇ ਇਸ ਸਮੇਂ ਪਾਰਕ ਬਣੀ ਹੋਈ ਇੱਥੇ, ਤੇ ਫਰੇਮ ਦੇ ਵਿੱਚ ਜਿੱਥੇ ਆਪਣਾ ਭਾਊ ਪੱਟੀ ਵਾਲਾ ਫਿਰ ਰਿਹਾ ਵਾ, ਉਹਦੇ ਮਗਰਲੇ ਪਾਸੇ ਜਿਹੜਾ ਉਸ ਕਿਲ੍ਹੇ ਦੇ ਜਿਹੜੇ ਰਿਮੇਨ ਨੇ ਤੇ ਉਹਨਾਂ ਚੋਂ ਇੱਕ ਜਿਹੜਾ ਟਾਵਰ ਆ, ਉਹ ਟਾਵਰ ਆ। ਸੋ ਇਹ ਜਿਹੜਾ ਤੁਸੀਂ ਟਾਵਰ ਵੇਖ ਰਹੇ ਜੇ, ਇਹ ਟਾਵਰ ਹੈਗਾ ਵਾ, ਇਸ ਦੇ ਉੱਪਰ ਕਿਤੇ ਜਿਹੜੀਆਂ ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਹੁੰਦੀਆਂ ਸੀ, ਜਿਹੜੇ ਆਪਣਾ ਜਿਹੜੀ ਐਕਟੀਵਿਟੀ ਸੀ ਦੇ ਵਿੱਚ, ਸਮੁੰਦਰ ਦੇ ਵਿੱਚ ਹੁੰਦੀ ਸੀ, ਉਹਨਾਂ ਦੀ ਇਹ ਨਿਸ਼ਾਨਦੇਹੀ ਕਰਦੀ ਸੀ ਵੀ ਕੋਈ ਜਿਹੜਾ ਦੁਸ਼ਮਣ ਦਾ ਜਹਾਜ਼ ਜਾਂ ਕੋਈ ਵਾਧੂ ਜਹਾਜ਼ ਤੇ ਸਿੰਗਾਪੁਰ ਦੀ ਕੋਸਟ ਲਾਈਨ ਦੇ ਵਿੱਚ ਦਖਲ ਤੇ ਨਹੀਂ ਦੇ ਰਿਹਾ। ਸੋ ਤੁਸੀਂ ਮਗਰਲੇ ਪਾਸੇ ਵੇਖੋਗੇ ਵੀ ਜਿਹੜੀ ਇਹ ਇਹਦੀ ਥੋੜ੍ਹਾ ਜਿਹਾ ਅਗਾਂਹ ਜਾ ਕੇ ਵੇਖੀਏ ਵੀ ਜਿਹੜਾ ਇਹ ਕਿਲ੍ਹਾ ਸੀ, ਇੱਕ ਹਿਸਾਬ ਦਾ ਇਹ ਪੱਥਰਾਂ ਦਾ ਬਣਿਆ ਹੋਇਆ ਪਹਾੜੀ ਸੀ ਪੂਰੀ ਦੀ ਪੂਰੀ। ਠੀਕ ਆ ਜੀ। ਇਹ ਜਿਹੜੀ ਪਹਾੜੀ ਆ, ਮੁੜ ਕੇ ਬ੍ਰਿਟਿਸ਼ ਨੇ ਜਿਹੜੀ ਕੈਪਲ ਦੀ ਕੋਸਟ ਲਾਈਨ ਉਹਨੂੰ ਵਧਾਉਣ ਵਾਸਤੇ ਢਾਹ ਤੀ। ਇੱਥੇ ਹੀ ਹੁੰਦਾ ਸੀ ਦਾ ਡਰੈਗਨ ਟੁੱਥ। ਤੇ ਇਹਦੇ ਨਾਲ ਨਾਲ ਜਿਹੜੇ ਹੈਗੇ ਆ ਥੱਲੇ ਛੋਟੇ ਛੋਟੇ ਜਿਹੜੇ ਮੋਰਚੇ ਬਣੇ ਹੋਏ ਆ। ਆਹ ਮੋਰਚਾ ਵਾ। ਇਸ ਸਮੇਂ ਜਿਹੜਾ ਮੋਰਚੇ ਨੂੰ ਵੱਡਾ ਸਾਰਾ ਜਿੰਦਰਾ ਲੱਗਾ ਹੋਇਆ। ਵਿੱਚ ਤੇ ਵੇਖੀਏ ਕੀ ਹਿਸਾਬ ਕਿਤਾਬ। ਤੇ ਕਿਸੇ ਸਮੇਂ ਜਿਹੜੇ ਫੌਜੀ ਆ ਇੱਥੇ ਖਲੋ ਕੇ ਤੇ ਸਾਰੀ ਜਿਹੜੀ ਕੋਸਟ ਲਾਈਨ ਉਹਦੀ ਰਾਖੀ ਕਰਦੇ ਹੋਣਗੇ। ਸੋ ਜੇ ਥੋੜ੍ਹਾ ਥੋੜ੍ਹਾ ਨਾਲ ਜਿਹੜਾ ਤੁਰ ਕੇ ਆ ਤੇ ਆ ਜਾਈਏ, ਜਿਹੜਾ ਉਹ ਔਰੇਂਜ ਕਲਰ ਦੇ ਵਿੱਚ ਆਪਾਂ ਨੂੰ ਦਿਸ ਰਿਹਾ, ਉਹ ਹੈਗਾ ਲਾਈਟ ਹਾਊਸ। ਇਹ ਲਾਈਟ ਹਾਊਸ ਤੁਸੀਂ ਜਾਣ ਹੀ ਸਕਦੇ ਜੇ ਲਾਈਟ ਹਾਊਸ ਕਾਹਦੇ ਵਾਸਤੇ ਹੁੰਦਾ। ਇਹਦੇ ਉੱਤੇ ਲਾਈਟ ਲੱਗੀ ਹੁੰਦੀ ਆ ਤੇ ਜਿਹੜਾ ਨਿਸ਼ਾਨਦੇਹੀ ਕਰਦਾ ਜਾਂ ਦੱਸਦਾ ਵਾ ਵੀ ਤੁਸੀਂ ਜਿਹੜਾ ਸ਼ਿਪਾਂ ਨੂੰ ਨੈਵੀਗੇਟ ਕਰਦਾ ਵਾ, ਤੁਸੀਂ ਕਿੱਧਰ ਨੂੰ ਜਾਣਾ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਜਿਹੜਾ ਇਹ ਹੈਗਾ ਵਾ ਵਾਚ ਟਾਵਰ ਜਾਂ ਜਿਹੜਾ ਹੈਗਾ ਲਾਈਟ ਹਾਊਸ, ਇਹਦਾ ਨਾਂ ਹੈਗਾ ਵਾ ਬਰਲਾਈ। ਸੋ ਹਾਂ, ਜਿਹੜੀ ਗੱਲ ਰਹਿ ਗਈ ਇਸ ਲਾਈਟ ਹਾਊਸ ਦੀ, ਤੇ ਜਿਹੜਾ ਹੁਣ ਇਸ ਸਮੇਂ ਜਿਹੜਾ ਫੋਰਟ ਪਾਸਿਰ ਪੰਜੰਗ ਜਾਂ LABRADOR PARK ਆ, ਇਹਨੂੰ ਐਸੇ ਤੰਜੁੰਗ ਬਰਲਾਇਰ ਬੀਚ ਦੇ ਨਾਲ ਵੀ ਜਾਣਿਆ ਜਾਂਦਾ। ਤੰਜੁੰਗ ਬਰਲਾਇਰ ਬੀਚ ਮਲੇ ਦਾ ਵਰਡ ਆ, ਸੋ ਇਹਨੂੰ ਇਸ ਨਾਂ ਦੇ ਨਾਲ ਵੀ ਜਾਣਦੇ ਆ। ਉਹ ਸਾਹਮਣੇ ਹੈਗਾ ਵਾ ਫੋਰਟ ਸਿਲਿਸੋ ਕਿਲ੍ਹਾ, ਉਹ ਮਗਰਲੇ ਪਾਸੇ ਕੇਬਲ ਕਾਰ, ਤੇ ਕੇਬਲ ਕਾਰ ਜਿੱਥੋਂ ਚੱਲਦੀ ਆ ਸਿੰਗਾਪੁਰ ਦੀ ਉੱਚੀ ਜਗ੍ਹਾ ਮਾਊਂਟ ਫਾਈਬਰ ਤੇ। ਆਹ ਹੈਗੀ ਕੈਪਲ ਬਿਲਡਿੰਗ। ਜੇ ਤੁਸੀਂ ਇਸ ਬਿਲਡਿੰਗ ਨੂੰ ਧਿਆਨ ਨਾਲ ਵੇਖੋ ਤੇ ਜਿਹੜਾ ਇਹਦਾ ਡਿਜ਼ਾਈਨ ਆ ਉਹ ਸ਼ੇਰ ਦੇ ਦੰਦ ਵਰਗਾ ਜਾਂ ਡਰੈਗਨ ਦੇ ਦੰਦ ਵਰਗਾ, ਜਿਹੜਾ ਸੈਕਿੰਡ ਇੱਕ ਸਾਈਡ ਦੇ ਉੱਤੇ ਜਿਹੜਾ ਦੰਦ ਹੁੰਦਾ ਆਪਣੇ ਦੋ ਸ਼ੇਰ ਦੇ ਜਿਹੜੇ ਸਾਈਡ ਦੇ ਦੰਦ ਹੁੰਦੇ ਜਾਂ ਡਰੈਗਨ ਦੇ ਦੰਦ ਹੁੰਦੇ ਆ ਨਾ ਤਿੱਖੇ ਜਿਹੇ, ਉਹਨਾਂ ਵਾਂਗੂ ਆ।
ਜੇ ਆਪਾਂ ਸਿੰਗਾਪੁਰ ਦੀ ਕੋਸਟ ਲਾਈਨ ਦੀ ਗੱਲ ਕਰੀਏ ਤੇ ਸਿੰਗਾਪੁਰ ਦੀ ਜਿਹੜੀ ਕੋਸਟ ਲਾਈਨ ਡਿਫੈਂਡ ਕਰਨ ਵਾਸਤੇ ਅੰਗਰੇਜ਼ਾਂ ਨੇ ਟੋਟਲ ਜਿਹੜੀਆਂ 11 ਸਟ੍ਰੈਟਜੀਆਂ ਬਣਾਈਆਂ, ਯਾਨੀ ਕਿ 11 ਲੋਕੇਸ਼ਨ ਆ ਜਿੱਥੇ ਸਿੰਗਾਪੁਰ ਦੀ ਕੋਸਟ ਲਾਈਨ ਡਿਫੈਂਡ ਕੀਤਾ ਜਾਂਦਾ। ਉਹਨਾਂ ਦੇ ਵਿੱਚੋਂ ਜਿਹੜੇ ਦੋ ਦੋ ਟਾਵਰ ਆ ਉਹ ਮੇਨ ਆ, ਯਾਨੀ ਕਿ ਦੋ ਫੋਰਟਰੈਸ ਕਿਲੇ, ਫੋਰਟ ਸਿਲਿਸੋ ਤੇ ਫੋਰਟ ਪਾਸਿਰ ਪੰਜੰਗ, ਸੌਰੀ ਪਾਸਿਰ ਪੰਜੰਗ, ਯੈਸ, ਉਹ ਦੋ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਕਹਾਣੀ ਇੱਥੇ ਲਿਖੀ ਹੋਈ ਹੈ। ਸੋ ਇਹ ਸਾਰਾ ਦਾ ਸਾਰਾ ਸ਼ੋਰ ਦਾ ਇਲਾਕਾ, ਸਾਰਾ ਰੌਕੀ ਸ਼ੋਰ ਆ। ਸੋ ਸਿੰਗਾਪੁਰ ਨੂੰ ਡਿਫੈਂਡ ਕਰਨ ਵਾਸਤੇ ਜਿਸ ਤਰ੍ਹਾਂ ਇਹ ਉੱਚੀ ਜਗ੍ਹਾ ਵਾ ਤੇ ਨਾਲ ਉੱਚੇ ਉੱਚੇ ਜਿਹੜੇ ਵਾਚ ਟਾਵਰ ਵੀ ਬਣਾਏ ਗਏ ਆ। ਇਸ ਸਮੇਂ ਇਹਨੂੰ ਨੇਚਰ ਨੇ ਪੂਰਾ ਕਵਰ ਕਰ ਲਿਆ। ਉਹਨਾਂ ਵਾਚ ਟਾਵਰਾਂ ਦੇ ਵਿੱਚੋਂ ਜਾਂ ਕਿਲੇ ਦਾ ਜਿਹੜਾ ਰਮੇਨ ਆ, ਉਸ ਰਮੇਨ ਦੇ ਵਿੱਚੋਂ ਇੱਕ ਆਵ। ਸਾਰੇ ਪਾਸੇ ਕੁਦਰਤ ਨੇ ਐਨ ਕਵਰ ਕਰ ਲਿਆ ਆ। ਇਹਦੇ ਉੱਤੇ ਜਾ ਕੇ ਵੀ ਇਹਨੂੰ ਵੇਖ ਸਕਦੇ ਆ।
ਕਿਵੇਂ?
ਸੋ ਜਿਹੜੀਆਂ ਆਪਾਂ ਹੁਣ ਗੱਲਾਂ ਬਾਤਾਂ ਕੀਤੀਆਂ, ਇਹ ਗੱਲਾਂ ਬਾਤਾਂ ਕੀਤੀਆਂ ਵਾ ਟਾਵਰ ਦੇ ਬਾਰੇ, ਜਿਹਨੂੰ ਕਹਿੰਦੇ ਆ ਸਿੰਗਾਪੁਰ ਦੇ ਜਿਹੜੇ 5 ਟਾਵਰ ਆ, ਉਹਨਾਂ ਦੇ ਵਿੱਚੋਂ ਇੱਕ ਟਾਵਰ ਬੈਰਲੀਅਰ ਵਾਚ ਟਾਵਰ ਜਾਂ ਕਹਿ ਦਈਏ ਲਾਈਟ ਹਾਊਸ। ਸੋ ਨਾਲ ਹੀ ਆਪਾਂ ਗੱਲ ਕੀਤੀ ਆ ਪਾਸਿਰ ਪੰਜੰਗ ਕਿਲ੍ਹੇ ਦੇ ਬਾਰੇ। ਸੋ ਪਾਸਿਰ ਪੰਜੰਗ ਕਿਲ੍ਹਾ ਬਹੁਤ ਵੱਡਾ, ਬਾਅਦ ਦੇ ਵਿੱਚ ਉੱਧਰ ਵੀ ਜਾ ਕੇ ਵੇਖਦੇ, ਕਿਉਂਕਿ ਉੱਥੇ ਅਜੇ ਤੱਕ ਜਿਹੜੀਆਂ ਤੋਪਾਂ ਉਹ ਬਣੀਆਂ ਹੋਈਆਂ ਵਾ। ਹੁਣ ਥੋੜ੍ਹੀ ਬਾਲੀ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ, ਉਹ ਕਰਦੇ ਹਾਂ ਡਰੈਗਨ ਤੁੱਥ ਦੇ ਬਾਰੇ, ਜਿਹਦੇ ਬਾਰੇ ਆਪਾਂ ਪਹਿਲਾਂ ਗੱਲ ਕੀਤੀ ਸੀ। ਜਿਹੜਾ ਡਰੈਗਨ ਤੁੱਥ ਆ ਜਾਂ ਕਹਿ ਦਈਏ ਵੀ ਡਰੈਗਨ ਦਾ ਜਿਹੜਾ ਜਬਾੜਾ ਵਾ, ਇਸ ਕਰਕੇ ਕਿਹਾ ਜਾਂਦਾ ਵਾ ਵੀ ਜਿਹੜੀ ਇਹ ਪਹਾੜੀ ਸੀ, ਇਹ ਪਹਾੜੀ ਦਾ ਜਿਹੜਾ ਮਾਊਥ ਸੀ ਇੰਝ ਲੱਗਦਾ ਸੀ ਵੀ ਜਿਵੇਂ ਕਿਸੇ ਸ਼ੇਰ ਦਾ ਜਬਾੜਾ ਹੋਵੇ ਅਤੇ ਉਹਦਾ ਜਿਹੜਾ ਦੰਦ ਆ ਬਾਹਰ ਨੂੰ ਨਿਕਲਿਆ ਹੋਵੇ। ਸੋ ਇਸ ਕਰਕੇ ਲੁੱਕ ਲਾਈਕ ਸ਼ੇਰ ਦਾ ਜਬਾੜਾ ਕਰਕੇ ਇਸ ਨੂੰ ਡਰੈਗਨ ਤੁੱਥ ਕਰਕੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ। ਅਤੇ ਇਹਦਾ ਜਿਹੜਾ ਮੈਂਡਰਿਨ ਦੇ ਵਿੱਚ ਜਿਹੜਾ ਲਿਟਰਲੀ ਮਤਲਬ ਆ, ਉਹ ਹੈਗਾ ਵਾ ਲੋਂਗ ਯਾ ਮੈਨ, ਅਤੇ ਇਸੇ ਕਰਕੇ ਮੈਂਡਰਿਨ ਦੇ ਨਾਂ ਕਰਕੇ ਇਹਨੂੰ ਡਰੈਗਨ ਆਫ ਤੁੱਥ ਕਰਕੇ ਵੀ ਜਾਣਿਆ ਜਾਂਦਾ ਸੀ। ਜਿਹਦਾ ਚਾਈਨੀਜ਼ ਐਕਸਪਲੋਰਰ ਸਭ ਤੋਂ ਪਹਿਲਾਂ ਜਿਹੜਾ ਇੱਥੇ ਸਿੰਗਾਪੁਰ ਨੂੰ ਲੱਭਣ ਵਾਸਤੇ ਆਇਆ ਐਕਸਪਲੋਰ ਕਰਦਾ ਕਰਦਾ, ਉਹਦਾ ਨਾਂ ਸੀ ਯੈਂਗ ਹੀ। ਯੈਂਗ ਹੀ, ਅਤੇ ਉਹਨੇ ਹੀ ਇਸ ਚੀਜ਼ ਨੂੰ ਮਾਰਕ ਕੀਤਾ ਐਸੇ ਡਰੈਗਨ ਤੁੱਥ ਕਰਕੇ ਵੀ ਜਿੱਥੇ ਡਰੈਗਨ ਤੁੱਥ ਆ ਉੱਥੇ ਸਿੰਗਾਪੁਰ ਜਿਹੜਾ ਐਗਜ਼ਿਸਟ ਕਰਦਾ। ਬ੍ਰਿਟਿਸ਼ ਨੇ 1848 ਦੇ ਵਿੱਚ ਜਿਹੜੀ ਸੀ ਆਪਣਾ ਇਸ ਕੋਸਟ ਲਾਈਨ ਨੂੰ ਅੱਗੇ ਵਧਾਉਣ ਵਾਸਤੇ ਉਹ ਜਿਹੜੀ ਪਹਾੜੀ ਸੀ, ਜਿੱਦਾਂ ਤੁਸੀਂ ਮੇਰੇ ਮਗਰਲੇ ਪਾਸੇ ਵੇਖ ਸਕਦੇ ਪਹਾੜੀ, ਇਸ ਪਹਾੜੀ ਨੂੰ ਬਲੋ ਕਰਤਾ ਅਤੇ ਜਿਹੜਾ ਸੀ ਉਹ ਡਰੈਗਨ ਆਫ ਤੁੱਥ ਉਹ ਢਾਹ ਦਿੱਤਾ ਗਿਆ।
ਸੋ ਉਹ ਢਾਉਣ ਦੇ ਨਾਲ ਜਿਹੜਾ ਸੀ ਯਾਨੀ ਕਿ ਬਿਲਕੁਲ ਡਰੈਗਨ ਟੁੱਥ ਉਹ ਨਾ ਰਿਹਾ, ਪਰ ਫਿਰ ਵੀ ਬਾਅਦ ਦੇ ਵਿੱਚ ਜਿਹੜੀ ਹੈਗੀ ਸੀ ਮੈਥੋਲੋਜੀ ਹਿਸਟਰੀ ਦੇ ਵਿੱਚੋਂ ਪਤਾ ਲੱਗਾ ਵੀ ਜਿਹੜਾ ਡਰੈਗਨ ਆਫ ਟੁੱਥ ਜਿਹੜਾ ਕਿੱਥੇ ਐਗਜ਼ਿਸਟ ਕਰਦਾ ਸੀ। ਸੋ ਉਸ ਨੂੰ ਬਚਾ ਕੇ ਰੱਖਣ ਵਾਸਤੇ ਫਿਰ ਉਹਦਾ ਰੈਪਲੀਕਾ ਜਿਹੜਾ ਤਿਆਰ ਕੀਤਾ ਗਿਆ, ਜਿਹੜਾ ਹੁਣ ਆਪਾਂ ਇੱਧਰ ਕਰਕੇ ਫਰੇਮ ਦੇ ਵਿੱਚ ਵੇਖ ਸਕਦੇ। ਸੋ ਜੇ ਵੇਖੀਏ ਵੀ ਇਹ ਉਸੇ ਤਰ੍ਹਾਂ ਹੀ ਇੱਕ ਜਾੜ ਤੇ ਉਹ ਜਿਹੜਾ ਦੰਦ, ਇਹਦੇ ਨਾਲ ਹੀ ਮੈਂ ਇੱਕ ਪੁਰਾਣੀ ਫੋਟੋ ਵੀ ਲਾ ਦੂੰਗਾ ਜਿਸ ਤਰ੍ਹਾਂ ਦਾ ਪਹਿਲਾਂ ਲੱਗਦਾ ਸੀ। ਉਸ ਕੰਡੀਸ਼ਨ ਦੇ ਵਿੱਚ ਨਾ ਹੋ ਕੇ ਤੇ ਇਹ ਬਸ ਇਸੇ ਤਰ੍ਹਾਂ ਦਾ ਹੀ ਰਹਿ ਗਿਆ, ਜਿਹਨੂੰ ਆਪਾਂ ਕਹਿੰਦੇ ਆ ਡਰੈਗਨ ਟੀਥ ਗੇਟ ਜਾਂ ਡਰੈਗਨ ਟੁੱਥ, ਤੇ ਮੈਂਡਰਿਨ ਦੇ ਵਿੱਚ ਕਹਿੰਦੇ ਆ ਲੌਂਗ ਯਾ ਮੇਨ। ਹੁਣ ਜੇ ਤੁਸੀਂ ਧਿਆਨ ਨਾਲ ਵੇਖੋ ਵੀ ਆਹ ਜਿਹੜਾ ਸ਼ੇਰ ਦਾ ਇੱਕ ਸਾਈਡ ਵਾਲਾ ਜਿਹੜਾ ਦੰਦ ਹੁੰਦਾ ਉਹਦੇ ਵਰਗਾ ਲੱਗਣ ਡਿਆ ਵਾ। ਸ਼ੇਰ ਦਾ ਕਹਿ ਲਓ, ਡਰੈਗਨ ਦਾ ਕਹਿ ਲਓ, ਜਬਾੜੇ ਇਹਨਾਂ ਦੇ ਸੇਮ ਹੀ ਹੁੰਦੇ। ਤੇ ਜਿੱਥੇ ਉਹ ਆਪਣੀਆਂ ਭੁਜੰਗ ਫੌਜਾਂ ਪੜ੍ਹਨੀਆਂ, ਉੱਥੇ ਇਹਦੇ ਬਾਰੇ ਕੁਛ ਨਾ ਕੁਛ ਲਿਖਿਆ ਹੋਇਆ ਵਾ। ਠੀਕ ਆ ਜੀ। ਸੋ ਜੇ ਆਪਾਂ ਪੂਰਾ ਦਾ ਪੂਰਾ ਘੁੰਮ ਕੇ ਕੋਸਟ ਲਾਈਨ ਤੋਂ ਜੇ ਦੂਜੇ ਪਾਸੇ ਵੇਖੀਏ ਤੇ ਜਿੱਦਾਂ ਪਹਿਲਾਂ ਗੱਲ ਕੀਤੀ ਸੀ, ਉਹ ਜਿਹੜੀ ਸਾਹਮਣੇ ਬਿਲਡਿੰਗ ਆ ਉਹ ਇਸੇ ਚੀਜ਼ ਨੂੰ ਰੀਪ੍ਰਜੈਂਟ ਕਰਦੀ ਆ ਵੀ ਡਰੈਗਨ ਦੇ ਜਬਾੜੇ ਨੂੰ। ਉਸੇ ਤਰ੍ਹਾਂ ਲੱਗਦਾ ਵਾ ਵੀ ਦੋਵੇਂ ਜਿਹੜੀਆਂ ਹੈਗੀਆਂ ਬਿਲਡਿੰਗਾਂ ਟੇਢੀਆਂ ਕੀਤੀਆਂ ਹੋਈਆਂ ਵਾ ਵੀ ਜਿਹੜਾ ਡਰੈਗਨ ਦਾ ਜਬਾੜਾ ਜਾਂ ਟੁੱਥ ਗੇਟ, ਜਿਹਨੂੰ ਯੰਗ ਹੀ ਨੇ ਸਭ ਤੋਂ ਪਹਿਲਾਂ ਲੱਭਿਆ ਸੀ, ਐਕਸਪਲੋਰ ਕੀਤਾ ਚਾਈਨੀਜ਼ ਐਕਸਪਲੋਰਰ ਨੇ। ਸੋ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਆ ਵੀ ਜਿਹੜਾ ਇਹ ਲੌਂਗ ਯਾ ਮੇਨ ਸੀ, ਇਹਦੇ ਬਾਰੇ ਥੋੜ੍ਹੀ ਬਾਲੀ ਜਿਹੜੀ ਕਹਾਣੀ ਆ ਉਹ ਕੁਛ ਇਸ ਤਰ੍ਹਾਂ ਬਹਿ ਕੇ ਗੱਲਬਾਤ ਕਰਦੇ ਆ। ਜਿਹੜੀ ਮੇਨ ਮੇਨ ਕਹਾਣੀ ਆ ਵੀ ਇਹਨੂੰ ਮੈਂਡਰਿਨ ਦੇ ਵਿੱਚ ਯੋਂਗ ਯਾ ਮੇਨ ਦੇ ਨਾਂ ਨਾਲ ਜਾਣਿਆ ਜਾਂਦਾ ਵਾ। ਤੇ ਇਹਦੇ ਬਾਰੇ ਪਤਾ ਕਿੱਦਾਂ ਲੱਗਾ ਵੀ ਜਿਹੜਾ YT Thomas ਨਾਂ ਦਾ ਇੱਕ ਪੇਂਟਰ ਸੀ, ਚਿੱਤਰਕਾਰ ਸੀ, ਉਹਨੇ ਜਿਹੜੀ ਇਹਦੀ ਪੇਂਟਿੰਗ ਸੀ ਉਹ ਬਣਾਈ ਜਦੋਂ ਯੰਗ ਹੀ ਨੇ ਇਹਨੂੰ ਐਕਸਪਲੋਰ ਕੀਤਾ। 1848 ਦੇ ਵਿੱਚ ਇਹਨੂੰ ਬ੍ਰਿਟਿਸ਼ ਨੇ ਢਾਹ ਤਾ ਤੇ ਉਹਦੇ ਡਾਊਨ ਤੋਂ ਬਾਅਦ ਸਿਰਫ ਤੇ ਸਿਰਫ ਉਹਨਾਂ ਦਾ ਰੈਪਲੀਕਾ ਇੱਥੇ ਰਹਿ ਗਿਆ। ਗੱਲਬਾਤ ਕਰਕੇ ਡਰੈਗਨ ਟੁੱਥ ਦੀ ਤੇ ਨਾਲ ਕਰਕੇ ਆਪਾਂ ਜਿਹੜਾ ਇੱਕ ਲਾਈਟ ਟਾਵਰ ਉਹਦੀ, ਤੇ ਹੁਣ ਆਪਾਂ ਆ ਚੁੱਕੇ ਹਾਂ ਇਸ ਸਮੇਂ ਕਿਲ੍ਹੇ ਦੇ ਮੇਨ ਦਰਵਾਜ਼ੇ ਤੇ, ਜਿਹਨੂੰ ਪਾਸਿਰ ਪੰਜੰਗ ਫੋਰਟ ਦੇ ਨਾਂ ਨਾਲ ਜਾਣਿਆ ਜਾਂਦਾ। ਕਿਸੇ ਸਮੇਂ ਆ ਜਿਹੜਾ ਰਾਹ ਵੇਖਣ ਡਿਆ ਜੀ, ਇਸ ਰਾਹ ਦੇ ਉੱਤੇ ਇੱਕ ਕੀ ਨਾਂ ਦੇ ਆ, ਜਿੱਦਾਂ ਹੁੰਦਾ ਨਾ ਫਿਲਮਾਂ 'ਚ ਵੇਹਣੇ ਆ ਵੀ ਉਹ ਜੰਗਲਾਂ ਵਾਲਾ ਦਰਵਾਜ਼ਾ ਲੱਗਾ ਹੁੰਦਾ ਵੱਡਾ, ਥੱਲੇ ਸੁੱਟ ਦਿੰਦੇ ਆ, ਉਹ ਜਿਹਾ ਦਰਵਾਜ਼ਾ ਵੀ ਇੱਥੇ ਲੱਗਾ ਹੁੰਦਾ ਸੀ। ਇਸ ਸਮੇਂ ਇਸ ਫੋਰਟ ਨੂੰ ਪੂਰੀ ਤਰ੍ਹਾਂ ਜਿਹੜਾ ਹੈਗਾ ਨੇਚਰ ਨੇ ਕਵਰ ਕੀਤਾ ਹੋਇਆ ਵਾ ਤੇ ਜਿਹੜਾ ਇਹ ਏਰੀਆ ਵਾ LABRADOR PARK, ਇਹ ਇਸ ਸਮੇਂ ਨੇਚਰ ਰਿਜ਼ਰਵ ਦੇ ਵਿੱਚ ਆ। ਨੇਚਰ ਰਿਜ਼ਰਵ ਦੇ ਮਤਲਬ ਭਾਵ ਇਹ ਵੀ ਇਹਨੂੰ ਡਿਸਟਰੋਏ ਨਹੀਂ ਕੀਤਾ ਜਾ ਸਕਦਾ, ਇਹ ਪੱਕਾ ਸਾਂਭ ਕੇ ਰੱਖਿਆ ਵਾ ਵੀ ਐਸੇ ਰਿਜ਼ਰਵ।
ਹੁਣ ਇਸ ਸਮੇਂ ਲੋਕਾਂ ਦੇ ਸਹੂਲਤ ਵਾਸਤੇ ਇਹਦੇ ਵਿੱਚ ਗੌਰਮੈਂਟ ਨੇ ਪਾਰਕ ਬਣਾਤੀ ਤੇ ਨਾਲ ਜਿਹੜੇ ਛੋਟੇ ਛੋਟੇ ਹੈਗੇ ਆ ਸੜਕਾਂ ਜਾਂ ਜਿਹੜੇ ਹੈਗੇ ਆ ਪਾਥਵੇ ਬਣਾਤੇ। ਕਿਆ ਸ਼ਾਂਤੀ ਆ, ਬਿੰਡਿਆਂ ਦੀ ਆਵਾਜ਼ ਤੁਸੀਂ ਸੁਣਦਾ ਜੇ, ਲੰਮੇ ਲੰਮੇ ਤੇ ਪੁਰਾਣੇ ਰੁੱਖ ਆ। ਅਗਲੇ ਪਾਸੇ ਤੁਹਾਨੂੰ ਵਿਖਾਵਾਂਗੇ ਤੋਪਾਂ, ਹੋਰ ਵੀ ਬੜਾ ਕੁਛ। ਜੇ ਮੋਟੀ ਮੋਟੀ ਗੱਲ LABRADOR PARK ਦੀ ਗੱਲ ਕਰੀਏ ਭਈ ਜਿਹੜਾ ਲੈਬਰਾਡੋਰ ਨਾਮ ਆ ਇਹ ਇਸ ਤਰ੍ਹਾਂ ਆਇਆ ਵੀ ਇੱਥੇ ਇੱਕ ਵਿਲਾ ਵਾ ਜਿਹਨੂੰ ਲੈਬਰਾਡੋਰ ਵਿਲਾ ਕਿਹਾ ਜਾਂਦਾ ਵਾ। ਸੋ ਉਸ ਵਿਲੇ ਦੇ ਨਾਂ ਦੇ ਉੱਪਰ ਹੀ ਇਸ ਪਾਰਕ ਦਾ ਨਾਂ ਲੈਬਰਾਡੋਰ ਪਾਰਕ ਜਿਹੜਾ ਉਹ ਬਣਿਆ। ਜਿਹੜਾ ਉਹ ਵਿਲਾ ਸੀ ਉਹ 1881 ਦੇ ਵਿੱਚ ਬਿਲਡ ਹੋਇਆ ਸੀ। ਉਹ ਇੱਕ ਸ਼ਿਪ ਚੈਲਨਰ ਸੀ, ਸ਼ਿਪ ਦਾ ਮੁਖੀ ਕਹਿ ਲਓ, ਕੋਈ ਸ਼ਿਪ ਦਾ ਹੋਊਗਾ ਮਾਲਕ ਕਹਿ ਲਓ, ਉਹਦੇ ਵੱਲੋਂ ਓਨ ਕੀਤਾ ਜਾਂਦਾ ਸੀ, ਜਿਹਦਾ ਨਾਂ ਸੀ ਜਾਰਜ ਜੋਨ ਮੈਨਸਫੀਲਡ। ਸੋ ਉਹਦਾ ਵਿਲਾ ਸੀ ਤੇ ਇਸ ਵੇਲੇ ਆਂਦੇ ਆ ਵੀ ਉਸ ਵਿਲੇ ਨੂੰ ਜਿਹੜਾ ਵੈਸੇ ਹੋਟਲ ਦਾ ਰੂਪ ਦੇ ਦਿੱਤਾ ਗਿਆ ਵਾ। ਹੁਣ ਜਿਹੜਾ ਸਾਹਮਣੇ ਫਰੇਮ ਦੇ ਵਿੱਚ ਤੁਸੀਂ ਵੇਖ ਰਹੇ ਜੇ, ਇਹ ਸਿੰਗਾਪੁਰ ਦੀ ਕੋਸਟ ਲਾਈਨ ਨੂੰ ਡਿਫੈਂਡ ਕਰਦੀ ਹੋਈ ਗੰਨਾਂ ਦੀ ਪੋਜੀਸ਼ਨ ਵਾਸਤੇ ਵਾਲ ਆ, ਕਿਲ੍ਹੇ ਦੀ ਵਾਲ ਆ। ਆਹ ਕਿਲ੍ਹੇ ਨੂੰ ਪੌੜੀਆਂ ਚੜ੍ਹਦੀਆਂ ਨੇ, ਉੱਪਰਲੇ ਪਾਸੇ ਗਨ ਪੋਜੀਸ਼ਨ ਵਾਸਤੇ ਤੇ ਨਾਲ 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 ਤੁਰਨ ਵਾਸਤੇ, ਤੇ ਪਰਲੇ ਪਾਸੇ ਜਿਹੜਾ ਸਿੱਧੀ ਸਿੱਧੀ ਜਿਹੜੀ ਕੋਸਟ ਲਾਈਨ ਆ ਉਹ ਦਿਖਦੀ ਹੈ। ਆਹ ਜਿਹੜਾ ਥੱਲੇ ਪਾਸੇ ਤੁਸੀਂ ਵੇਖ ਰਹੇ ਜੇ ਹੋ ਰਾਜਾ, ਅਸਲ ਦੇ ਵਿੱਚ ਇਹ ਅੰਡਰਗਰਾਉਂਡ ਕੁਆਟਰ ਨੇ। ਸੋ ਜਿਹੜੇ ਕੁਆਟਰ ਨੇ ਹੁਣ ਇਸ ਸਮੇਂ ਮੇਰੇ ਖਿਆਲ ਦੇ ਵਿੱਚ ਬੰਦ ਕਰਤੇ, ਜਿੱਥੇ ਅਸਲਾ ਰੱਖਿਆ ਜਾਂਦਾ ਸੀ ਜਾਂ ਜਿਹੜੇ ਇੱਥੇ ਹੈਗੇ ਸੀ ਜਿਹੜੇ ਰੱਖਿਆ ਕਰਦੇ ਫੌਜੀ ਸੀ ਉਹ ਇੱਥੇ ਰਹਿੰਦੇ ਸੀ। ਸੋ ਇਸ ਸਮੇਂ ਜਿਹੜਾ ਨੇਚਰ ਨੇ ਬਿਲਕੁਲ ਪੂਰਾ ਗਾੜੀਆਂ ਕਵਰ ਕੀਤਾ, ਨਹੀਂ ਤੇ ਇੱਥੋਂ ਜਿਹੜੀ ਕੋਸਟ ਲਾਈਨ ਹੈ ਬਿਲਕੁਲ ਸਾਫ਼-ਸਾਫ਼ ਦਿੰਦੀ ਹੋਊਗੀ। ਤੇ ਇਹ ਪਹਾੜੀ ਕਾਫੀ ਉੱਚੀ ਆ, ਜਿਹਦੇ ਵਿੱਚ ਦੀ ਇਹਨਾਂ ਨੇ ਛੋਟੇ-ਛੋਟੇ ਜਿਹੜੇ ਹੈਗੇ ਰਸਤੇ ਬਣਾਏ ਹੋਏ ਆ ਵੀ ਜਿਹੜੇ ਹਾਈਕਰ ਜਾਂ ਉਹ ਚੜ੍ਹ ਸਕਣ। ਜਿਹੜਾ ਤੁਸੀਂ ਵੇਖ ਰਹੇ ਦਰਵਾਜ਼ਾ ਹੁਣ ਇਸ ਸਮੇਂ ਬੰਦ ਕੀਤਾ ਗਿਆ, ਉੱਪਰ ਜਿਹੜੀ ਹੈਗੀ ਆ ਡੇਟ 1892 ਲਿਖੀ ਹੋਈ ਹੈ। ਇਹ ਥੱਲੇ ਜਿਹੜਾ ਅਸਲਾ ਸੀ ਸਟੋਰ ਕਰਨ ਵਾਸਤੇ ਸਟੋਰ ਰੂਮ ਸੀ, ਜਿਹਦੇ ਵਿੱਚ ਪੂਰੇ ਦਾ ਪੂਰਾ ਜਿਹੜਾ ਐਮਿਸ਼ਨ ਰੱਖਿਆ ਜਾਂਦਾ ਸੀ, ਉਹਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਇੱਥੇ ਦਿੱਤੀ ਹੋਈ ਹੈ।
ਇਸ ਕਿਲ੍ਹੇ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਟਨਲਸ ਨੇ ਜਿਹੜੀਆਂ ਕਈ ਬੰਦ ਕਰ ਚੁੱਕੀਆਂ ਨੇ, ਮੇਰੇ ਸ਼ਾਇਦ ਇੱਕ ਅੱਧੀ ਖੁੱਲ੍ਹੀ ਹੋਵੇ। ਇਹ ਟਨਲ ਦੇ ਬਾਰੇ ਲੋਕੀ ਬਿਲਕੁਲ ਭੁੱਲ ਹੀ ਚੁੱਕੇ ਸੀ। ਬਾਅਦ ਦੇ ਵਿੱਚ ਜਦੋਂ ਸੰਨ 2002 ਦੇ ਵਿੱਚ ਇਹਨੂੰ ਐਸੇ ਨੇਚਰ ਰਿਜ਼ਰਵ ਦੇ ਵਿੱਚ ਰੱਖਿਆ ਗਿਆ ਅਤੇ ਥੋੜ੍ਹੀ ਬਾਹਲੀ ਇਹਦੀ ਸਾਫ਼ ਸਫਾਈ ਕੀਤੀ ਗਈ, ਥੋੜ੍ਹੀ ਬਾਹਲੇ ਜਿਹੜੇ ਹੈਗੇ ਟਰੈਕ ਬਣਾਏ ਗਏ, ਅਤੇ ਉਦੋਂ ਪਤਾ ਲੱਗਾ ਵੀ ਜਿਹੜੀਆਂ ਇੱਥੇ ਟਨਲਸ ਜਿਹੜੀਆਂ ਹੁਣ ਬੰਦ ਹੋ ਚੁੱਕੀਆਂ ਸੀ ਉਹਨਾਂ ਨੂੰ ਵੀ ਖੋਲ੍ਹਿਆ ਗਿਆ ਅਤੇ ਉਹਨਾਂ ਨੂੰ ਜਿਹੜੀਆਂ ਬਿਲਕੁਲ ਅਬੰਡਨ ਹੋ ਚੁੱਕੀਆਂ ਸੀ, ਖਰਾਬ ਹੋ ਚੁੱਕੀਆਂ ਸੀ, ਉਹਨੂੰ ਬੰਦ ਕਰ ਦਿੱਤਾ ਗਿਆ ਅਤੇ ਬਾਕੀ ਜਿਹੜੀ ਸੀ ਲੋਕਾਂ ਦੇ ਵੇਖਣ ਵਾਸਤੇ ਉਹ ਖੋਲ੍ਹ ਦਿੱਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਕੁਆਟਰ ਅਸਲਾ ਸਟੋਰ ਕਰਨ ਵਾਸਤੇ ਜਗ੍ਹਾ ਸੀ। ਜਦੋਂ ਥੋੜ੍ਹਾ ਜਿਹਾ ਤਾਂਹ ਚੜ੍ਹ ਕੇ ਆਪਾਂ ਆਉਂਦੇ ਹਾਂ ਅਤੇ ਆਪਾਂ ਨੂੰ ਇੱਕ ਸਟਰਕਚਰ ਜਿਹੜੀ ਆ ਉਹ ਮਿਲਦੀ ਆ, ਜਿੱਥੇ ਉਹਨਾਂ ਨੇ ਇਸ ਸਮੇਂ ਵਿਖਾਏ ਗਏ ਜਿਹੜੇ ਬ੍ਰਿਟਿਸ਼ ਫੌਜੀ ਉਹ ਬੈਠੇ ਆ ਅਤੇ ਇੱਕ ਗਨ ਨੂੰ ਜਿਹੜਾ ਅਸਲਾ ਸਪਲਾਈ ਕਰ ਰਹੇ ਆ। ਸੋ ਥੋੜ੍ਹਾ ਜਿਹਾ ਇਹਨਾਂ ਗੰਨਾਂ ਦੇ ਬਾਰੇ ਆਪਾਂ ਗੱਲ ਕਰੀਏ। ਸੋ ਜਿੱਦਾਂ ਤੁਸੀਂ ਵੇਖ ਸਕਦੇ ਜੇ ਵੀ ਜਿਹੜੀਆਂ ਹੈਗੀਆਂ ਵਾ, ਇਹ ਗਨ ਦਾ ਜਿਹੜਾ ਹੈਗਾ ਵਾ ਬਹੁਤ ਲੰਮਾ ਚੌੜਾ ਇਹਦਾ ਆਰਕੀਟੈਕਚਰ ਜਾਂ ਆਰਕੀਟੈਕਚਰ ਕੀ ਆਖਦੇ ਆ ਵੀ ਬਣਤਰ ਇਹਦੀ ਕਿੱਡੀ ਲੰਬੀ ਹੈ, ਠੀਕ ਆ। ਜਿਹੜੀ ਇਹ ਗਨ ਆ, ਸੋ ਇਹ ਗਨ ਬ੍ਰਿਟਿਸ਼ ਦੇ ਸਮੇਂ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਰੱਬ ਭਲਾ ਕਰੇ ਵੀ ਉਸੇ 1892 ਜਾਂ ਬਹੁਤ ਲਾਗੇ ਛਾਗੇ ਕਦੇ ਰੱਖੀ ਗਈ ਹੋਊਗੀ। ਸੋ ਇਹ 6 ਇੰਚ ਗਨ ਕਿਹਾ ਜਾਂਦਾ ਇਹਨੂੰ, ਅਤੇ ਇਹ ਇਹਦੇ ਨਾਲ ਦੀਆਂ ਜਿਹੜੀਆਂ ਦੋ ਗਨ ਨੇ ਉਹ ਆਪਣਾ ਇੱਥੇ ਰੱਖੀਆਂ ਗਈਆਂ, 6 ਇੰਚ ਗਨ ਦੋ। ਇਹਨਾਂ ਗੰਨਾਂ ਦਾ ਟੋਟਲ ਭਾਰ, ਇਸ ਗਨ ਦਾ ਜਿਹੜਾ ਭਾਰ ਆ ਉਹ ਹੈਗਾ ਵਾ 37 ਟਨ, 37 ਟਨ, ਅਤੇ ਇਹਦੇ ਵਿੱਚ 102 ਪਾਉਂਡ ਦਾ ਜਿਹੜਾ ਸੀ ਗੋਲਾ ਪੈਂਦਾ ਸੀ। 102 ਪਾਉਂਡ, 102 ਪਾਉਂਡ ਤੁਸੀਂ ਕਿਲੋਆਂ ਦੇ ਨਾਲ ਗੁਣਾ ਕਰਕੇ ਵੇਖ ਲਿਆ ਜੇ, 102 ਪਾਉਂਡ ਦਾ ਇਹਦੇ ਵਿੱਚ ਗੋਲਾ ਪੈਂਦਾ ਹੋਊਗਾ। ਅਤੇ ਉਹ ਜਿਹੜਾ ਗੋਲਾ ਸੀ ਉਹ 10 ਮੀਲ ਤੱਕ ਮਾਰ ਕਰਦਾ ਸੀ। ਸੋ ਇਹ ਸੀ ਸਿੰਗਾਪੁਰ ਨੂੰ ਡਿਫੈਂਡ ਕਰਨ ਵਾਸਤੇ, ਕੋਸਟ ਲਾਈਨ ਡਿਫੈਂਡ ਕਰਨ ਵਾਸਤੇ ਦੋ ਜਿਹੜੀਆਂ ਮੇਨ 6 ਇੰਚ ਦੀਆਂ ਗਨ ਲਾਈਆਂ ਗਈਆਂ। ਬਾਅਦ ਦੇ ਵਿੱਚ ਹੋਰ ਵੀ ਗਨ ਜਿਹੜੀਆਂ ਸਿੰਗਾਪੁਰ ਦੀ ਕੋਸਟ ਲਾਈਨ ਡਿਫੈਂਡ ਕਰਨ ਵਾਸਤੇ ਲਾਈਆਂ ਗਈਆਂ, ਕਿਉਂਕਿ ਅੰਗਰੇਜ਼ਾਂ ਦਾ ਮੰਨਣਾ ਇਹ ਸੀ ਵੀ ਸਿੰਗਾਪੁਰ ਦੇ ਵਿੱਚ ਜੇ ਕਿਤੇ ਇਨਵੇਜਨ ਹੁੰਦੀ ਹੈ ਜਾਂ ਕੋਈ ਹਮਲਾ ਆ ਕੇ ਬਾਹਰੋਂ ਆ ਕੇ ਕਰਦਾ ਵਾ ਤੇ ਉਹਨੇ ਕੋਸਟ ਲਾਈਨ ਦੇ ਥਰੂ ਹੀ ਹਮਲਾ ਕਰਨਾ। ਇਸ ਕਰਕੇ ਇੱਥੇ ਜਿਹੜੀਆਂ ਗੰਨਾਂ ਲਾਉਣੀਆਂ ਬਹੁਤ ਜ਼ਰੂਰੀ ਸੀ। ਇੱਥੇ ਗੰਨਾਂ ਲਾਈਆਂ ਅਤੇ ਫੋਰਟ ਸਿਲਿਸ ਤੇ ਗੰਨਾਂ ਲਾਈਆਂ, ਜਿਨ੍ਹਾਂ ਦੀ ਵਰਤੋਂ ਬਾਅਦ ਦੇ ਵਿੱਚ ਫਰਵਰੀ 1942 ਨੂੰ ਜਦੋਂ ਜਾਪਾਨੀਆਂ ਨੇ ਇਨਵੇਸ਼ਨ ਕੀਤੀ ਤੇ ਇੱਥੇ ਜਿਹੜੀ ਸੀ ਮਲੇ ਰੈਜੀਮੈਂਟ ਸੀ, ਉਸ ਮਲੇ ਰੈਜੀਮੈਂਟ ਨੇ ਇਹਨਾਂ ਗੰਨਾਂ ਦਾ ਇਸਤੇਮਾਲ ਕਰਕੇ ਤੇ ਜਿਹੜੀ ਜਾਪਾਨੀਆਂ ਦੀ ਇਨਵੈਂਸ਼ਨ ਆ ਉਹਨੂੰ ਰੋਕਣ ਵਾਸਤੇ ਬਹੁਤ ਯਤਨ ਕੀਤਾ। ਜਿਹੜੀਆਂ ਇਹ ਸੀ, ਜੇ ਤੁਸੀਂ ਵੇਖੋ ਵੀ ਇਹਨਾਂ ਗੰਨਾਂ ਦੀ ਇੱਦਾਂ ਸਟਰਕਚਰ ਵੀ ਇਹ 180 ਡਿਗਰੀ ਤੱਕ ਘੁੰਮ ਜਾਂਦੀਆਂ ਨੇ, ਯਾਨੀ ਕਿ ਜੇ ਮੰਨ ਲਓ ਵੀ ਬਾਹਰਲੇ ਪਾਸੇ ਹਮਲਾ ਹੋ ਰਿਹਾ ਵਾ, ਉਹ ਹਮਲਾ ਕਰਦੇ ਕਰਦੇ ਜੇ ਜਿਹੜੇ ਹੈਗੇ ਆ ਦੁਸ਼ਮਣ ਅੰਦਰ ਵੜ ਜਾਂਦੇ ਆ ਤੇ ਇਹਨਾਂ ਦੀ ਜਿਹੜੀ ਪੋਜੀਸ਼ਨ ਆ ਉਹ ਘੁਮਾ ਕੇ ਨਾ ਘੁਮਾ ਕੇ ਤੇ ਸਾਰੇ ਪਾਸੇ ਕੀਤੀ ਜਾ ਸਕਦੀ। ਇਸੇ ਕਰਕੇ ਵੇਖ ਸਕਦੇ ਇੱਥੋਂ ਐਂ ਲੈ ਕੇ ਤੇ ਜੇ ਸਾਰਾ ਵੇਖੀਏ ਤੇ ਪੂਰੀ ਦੀ ਪੂਰੀ 180 ਡਿਗਰੀ ਦਾ ਜਿਹੜਾ ਸਰਕਲ ਆ, ਹਾਫ ਸਰਕਲ ਬਣਦਾ। ਥੋੜ੍ਹਾ ਤਾਂ ਕਰਕੇ ਵੇਖਦੇ ਹਾਂ, ਇੱਥੋਂ ਸ਼ੁਰੂ ਕਰ ਲਈਏ, ਇੱਥੋਂ ਐਂ ਘੁੰਮਦੀ ਆ, ਘੁੰਮ ਕੇ ਐਂਡ ਤੱਕ ਇੱਥੋਂ ਆਉਂਦੀ ਆ। ਤੇ 10 ਮੀਲ ਤੱਕ ਕੋਈ ਵੀ ਜਿਹੜਾ ਦੁਸ਼ਮਣ ਆ ਇੱਥੇ ਐਂਟਰ ਕਰਨ ਦੀ ਕੋਸ਼ਿਸ਼ ਕਰੇ, ਉਹਨੂੰ ਇਹ ਮਾਰ ਮੁਕਾਉਂਦੀ ਆ। ਠੀਕ ਆ ਜੀ। ਤੇ ਇਹ ਗੱਲਾਂ ਬਾਤਾਂ ਇਸ ਗੰਨ ਦੀਆਂ, ਅਸਲੇ ਦੀਆਂ। ਤੇ ਹੁਣ ਗੱਲ ਕੀ ਆ ਵੀ ਹੋਰ ਲੰਮਾ ਚੌੜਾ ਬਹੁਤ ਆ ਵੇਹਨੇ ਅਜੇ, ਪਰ ਮੇਰੇ ਭਾਊ ਦਾ ਜਿਹੜਾ ਅਸਲਾ ਖਤਮ ਹੋ ਗਿਆ ਤੇ ਆਹ ਬੈਠਾ ਜੇ। ਚੱਲੀਏ ਗਾਂਹ ਹੁਣ?
ਚੱਲੀਏ ਬਾਬਾ ਵਾਪਸ।
ਵਾਪਸ ਨਹੀਂ ਚੱਲੀਏ, ਗਾਂਹ ਗੱਨਾਂ ਨਹੀਂ ਵੇਖਣੀਆਂ।
ਅੱਗੇ ਜੰਗ ਲੱਗੀ ਆ, ਇੱਥੇ ਚੱਲੀਏ।
ਆਹ ਵਾ ਤੋਪ ਦਾ ਬੇਸ ਤੇ ਆਹ ਜਿੱਥੇ ਭਾਊ ਖੜਾ ਵਾ ਕੰਟਰੋਲ, ਇੱਥੋਂ ਘੁਮਾ ਕੇ ਤੇ ਇਹਨੂੰ 180 ਡਿਗਰੀ ਤੱਕ ਮੋੜਿਆ ਜਾ ਸਕਦਾ ਸੀ। ਜਿਹੜੀਆਂ ਪੁਰਾਣੀਆਂ ਤੋਪਾਂ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵੇਖਦੇ, ਉਹਨਾਂ ਦੇ ਅਗਲੇ ਪਾਸੇ ਮੂੰਹ ਦੇ ਵਿੱਚ ਜਿਹੜਾ ਗੋਲਾ ਸੀ ਉਹ ਪੈਂਦਾ ਸੀ। ਤੇ ਇਸ ਜਿਹੜਾ ਹੁਣ ਗੋਲਾ, ਜਿਹੜਾ ਮਾਡਰਨ ਤੋਪਾਂ ਅੰਗਰੇਜ਼ਾਂ ਦੇ ਸਮੇਂ ਵਿੱਚ ਆਈਆਂ, ਇਹਦਾ ਭਾਰ 102, ਕੀ ਕਹਿੰਦੇ ਆ ਬਾਬਾ, ਇੱਕ ਤੇ ਗ੍ਰਾਮ, 1 ਕਿਲੋ ਤੇ ਕੀ ਹੁੰਦੇ ਆ?
1 ਕਿਲੋਗ੍ਰਾਮ ਤੇ
ਪਾਉਂਡ, 102 ਪਾਉਂਡ ਦਾ ਏ। ਤੇ ਜਿਹਨੂੰ ਹਿਸਾਬ ਲਾ ਲਓ ਵੀ ਚੁੱਕ ਕੇ ਬੰਦਾ 102 ਪਾਉਂਡ ਕਿਲੋ ਜ਼ਿਆਦਾ ਨਾ ਹੋਊਗਾ, 60 ਦੇ ਲਾਗੇ ਛਾਗੇ ਹੋਊਗਾ। ਚੁੱਕ ਕੇ ਤੇ ਬੰਦਾ ਅਗਾਂਹ ਫੜਾਉਂਦਾ ਸੀ, ਤੇ ਉਹ ਜਿਹੜਾ ਸਾਹਮਣੇ ਛੇਕ ਆ ਉਹਦੇ 'ਚ ਪਾ ਦਿੱਤਾ ਜਾਂਦਾ। ਕੋਈ ਮੈਨੂੰ ਵੀਡੀਓ ਬਣਾਉਂਦੇ ਨੂੰ ਇੱਥੇ 15-20 ਮਿੰਟ ਹੋ ਗਏ ਆ ਤੇ 15-20 ਮਿੰਟਾਂ ਦੇ ਵਿੱਚ ਜਿਹੜਾ ਆਹ ਮੁੰਡਾ ਸਾਨੂੰ ਫਰੇਮ ਦਿਸਣ ਡਿਆ ਵਾ, ਇਹਨੇ ਪੰਗੇ ਲੈਣੋਂ ਨਹੀਂ ਹਟਿਆ ਗੰਨ ਦੇ ਨਾਲ। ਗੱਲ ਕੀ ਆ ਵੀ ਸ਼ਸਤਰਾਂ ਦਾ ਸਿੰਘਾਂ ਨੂੰ ਸ਼ੌਂਕ ਹੁੰਦਾ ਤੇ ਸ਼ਸਤਰ ਵੇਖ ਕੇ ਰਿਹਾ ਨਹੀਂ ਜਾਂਦਾ ਤੇ ਬਸ ਉਹਨੂੰ ਦੇ ਤੇਰੇ ਦੀ ਘੁਮਾਈ ਜਾਂਦਾ, ਘੁਮਾਈ ਜਾਂਦਾ। ਹਾਂਜੀ ਦੋਸਤੋ, ਇਹ ਸੀ ਗੱਲਾਂ ਬਾਤਾਂ LABRADOR PARK ਦੀਆਂ, ਪਾਸਰ ਪੰਜੰਗ ਫੋਰਟ ਦੀਆਂ, ਲਾਈਟ ਹਾਊਸ ਦੀਆਂ ਤੇ ਡਰੈਗਨ ਟੁੱਥ ਦੀਆਂ। ਜਿਹੜੀ ਪਾਰਕ ਕਾਫੀ ਲੰਮੀ ਚੌੜੀ ਸੀ ਤੇ ਕਾਫੀ ਦੂਰ ਤੱਕ ਵੇਖ ਕੇ ਆਏ ਆ, ਪਰ ਇੰਨੀ ਜਿਹੜੀ ਲੰਮੀ ਚੌੜੀ ਦੀ ਜਿਹੜੀ ਹੈਗੀ ਸੀ ਉਹ ਵੀਡੀਓ ਨਹੀਂ ਸੀ ਬਣ ਸਕਦੀ। ਪਰ ਜਿਹੜੇ ਮੇਨ ਮੇਨ ਪੁਆਇੰਟ ਨੇ, ਜਿਨ੍ਹਾਂ ਦੇ ਵਿੱਚ 6 ਇੰਚ ਦੀਆਂ ਗੰਨਾਂ, ਉਸ ਤੋਂ ਬਾਅਦ ਜਿਹੜਾ ਲਾਈਟ ਹਾਊਸ ਆ ਤੇ ਜਿਹੜਾ ਡਰੈਗਨ ਟੁੱਥ, ਉਹ ਆਪਾਂ ਸਾਰਿਆਂ ਨੇ ਵੇਖ ਲਿਆ। ਸੋ ਕੁਛ ਜਿਹੜੀਆਂ ਅਜੇ ਤੱਕ ਇੱਥੇ ਜਿਹੜੀਆਂ ਅੰਡਰਗਰਾਊਂਡ ਜਿਹੜੇ ਇਹਨਾਂ ਦੇ ਰਹਿਣ ਵਾਸਤੇ ਘਰ ਸੀ, ਉਹ ਅਜੇ ਵੀ ਹੈਗੇ ਨੇ। ਤੇ ਇਹ ਪੈਂਦਾ ਵਾ ਜਦੋਂ ਆਪਾਂ ਸੰਤੋਸੇ ਨੂੰ ਆਈਦਾ ਨਾ, ਸੰਤੋਸੇ ਨੂੰ ਆਉਂਦਿਆਂ ਸਾਰ ਆਪਣਾ ਰੱਬ ਤੇਰਾ ਭਲਾ ਕਰੋ, ਜਿੱਥੋਂ ਆਪਾਂ ਬਰਾਨੀ ਗੇਟ ਅੰਦਰ ਵੜਦੇ ਆ ਨਾ, ਉਦੋਂ ਇੱਕ ਖੱਬੇ ਹੱਥ ਤੁਸੀਂ ਵੇਖ ਸਕਦੇ ਜੇ ਰੋਡ ਮੁੜਦਾ ਵਾ, ਜਿਹਨੂੰ LABRADOR villa road ਦੇ ਨਾਲ ਜਾਣਿਆ ਜਾਂਦਾ ਵਾ। ਸੋ ਉਸ ਰੋਡ ਦੇ ਉੱਤੇ ਟੋਟਲ 3 ਗੱਡੀਆਂ ਖੜ੍ਹੀਆਂ ਕਰਨ ਵਾਸਤੇ ਪਾਰਕਾਂ ਨੇ ਤੇ ਬਾਕੀ ਸਭ ਕੁਝ ਜੇ ਬੰਦਾ ਆਪਦੀ ਗੱਡੀ 'ਤੇ ਆਵੇ ਤਾਂ ਉਹਨੂੰ ਆ ਸਕਦਾ ਵਾ, ਨਹੀਂ ਤੇ ਤੁਰ ਕੇ ਹੀ ਆਉਣਾ ਪੈਂਦਾ ਵਾ। ਸੋ ਇਹਦੇ ਨਾਲ ਬਹੁਤ ਸੋਹਣਾ ਵਾਕਵੇ ਬਣਿਆ ਆ, ਜਿਹੜਾ ਵਾਕਵੇ ਤੁਹਾਨੂੰ ਡਰੈਗਨ ਟੁੱਥ ਗੇਟ ਦੇ ਥਰੂ ਦੀ ਹੁੰਦੇ ਹੋਏ ਤੇ ਕੈਪਲ ਜਿਹੜਾ ਹੈਗਾ ਵਾ ਫਰੰਟ, ਜਿੱਥੇ ਬਹੁਤ ਅਮੀਰ ਲੋਕਾਂ ਦਾ ਰਹਿਣਾ ਵਾ, ਰਹਿਣਾ ਸਹਿਣਾ, ਜਿੱਥੇ ਵੱਡੀਆਂ ਵੱਡੀਆਂ ਪ੍ਰਾਈਵੇਟ ਬੋਟ ਲੱਗੀਆਂ ਨੇ, ਉੱਥੋਂ ਤੱਕ ਲੈ ਕੇ ਜਾਂਦਾ ਵਾ। ਸੋ ਇੰਨੀਆਂ ਗੱਲਾਂ ਬਾਤਾਂ। ਸੋ ਇਹ ਗੱਲ ਆ ਜੋਗੀ ਪਾਸਿਰ ਪੰਜੰਗ ਫੋਰਟ ਦੀ, ਯਾਨੀ ਕਿ ਪਾਸਿਰ ਪੰਜੰਗ ਕਿਲ੍ਹੇ ਦੀ। ਤੇ ਅਗਲੀ ਵਾਰ ਆਪਾਂ ਕਿਤੇ ਗੁਰੂ ਸਾਹਿਬ ਨੇ ਸਮਾਂ ਬਖਸ਼ਿਆ ਤੇ ਆਪਾਂ ਜਾਵਾਂਗੇ ਸਿਲਿਸੋ ਫੋਰਟ ਵੇਖਣ ਵਾਸਤੇ ਤੇ ਕੰਪੈਰੀਜ਼ਨ ਕਰਾਂਗੇ ਵੀ ਕਿਸ ਤਰ੍ਹਾਂ ਅੰਗਰੇਜ਼ਾਂ ਨੇ ਜਿਹੜੀ ਵਿਉਂਤਬੰਦੀ ਕੀਤੀ ਤੇ ਜਿਹੜੇ 2 ਪੁਆਇੰਟ ਸੀ ਉਹਨਾਂ ਨੂੰ ਸਿੰਗਾਪੁਰ ਦੀ ਕੋਸਟ ਨੂੰ ਗਾਈਡ ਕਰਨ ਵਾਸਤੇ, ਆਪਣਾ ਪ੍ਰੋਟੈਕਟ ਕਰਨ ਵਾਸਤੇ ਵਰਤਿਆ। ਸੋ ਇੰਨੀਆਂ ਗੱਲਾਂ ਬਾਤਾਂ ਮੇਰੇ ਨਾਲ ਭਾਊ ਪੱਟੀ ਵਾਲਾ ਤੇ ਨਾਲ ਜਗਪ੍ਰੀਤ ਸਿੰਘ ਬੋਪਾਰਾਏ। ਦਿਓ ਇਜਾਜ਼ਤ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਕਿਸੇ ਹੋਰ ਐਕਸਪਲੋਰ ਕਰਨ ਦੇ ਚੱਕਰ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।